ਗਾਗਰ ਦੀ ਸੇਵਾ ਤੋਂ ਮੁੜਦੇ ਨੇ, ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਦੇ ਨੇ, ਤਾਂ ਉੱਥੇ ਜੈਕਾਰੇ ਗਜਾਏ ਜਾਂਦੇ ਆ, ਤਾਂ ਉੱਥੋਂ ਦੇ ਸੇਵਾਦਾਰਾਂ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ। ਇਹਨਾਂ ਦੇ ਮੂੰਹ ਦੇ ਉੱਪਰ ਹੱਥ ਰੱਖ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਜੈਕਾਰੇ ਨਹੀਂ ਲਾਉਣੇ, ਇਹ ਜੈਕਾਰੇ ਕਿਸੇ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਤੁਸੀਂ ਕੋਈ ਵੀ ਵੀਡੀਓ ਬਣਾ ਕੇ ਇੱਥੋਂ ਦੀ ਸਾਂਝੀ ਨਹੀਂ ਕਰਨੀ।
ਤੇ ਅਸੀਂ ਗਾਗਰ ਦੀ ਸੇਵਾ ਤੇ ਨਾ ਬਾਬਿਆਂ ਦੇ ਬਿਲਕੁਲ ਪਿੱਛੇ ਸੀ, ਤੇ ਜਿਹੜਾ ਜਸਪ੍ਰੀਤ ਜਸ ਤੇ ਜਸ ਦਾ ਭਰਾ ਥੋੜਾ ਅੱਗੇ ਜਾ ਕੇ ਜੈਕਾਰੇ ਪਹਿਲਾਂ ਫਤਿਹ ਬੁਲਾਉਂਦੇ ਆ, ਫਤਿਹ ਤੋਂ ਬਾਅਦ ਜੈਕਾਰਾ ਲਾਈਦਾ। ਤੇ ਇਹਨਾਂ ਨੇ ਫਤਿਹ ਬੁਲਾਈ ਤੇ ਫਤਿਹ ਤੋਂ ਬਾਅਦ ਸੇਵਾਦਾਰ ਜਿਹੜੇ ਗਾੜੀ ਖਲੋਤੇ ਨਾ, ਉਹਨਾਂ ਨੇ ਕਿਹਾ ਕਿ ਤੁਸੀਂ ਜੈਕਾਰੇ ਨਹੀਂ ਲਾਉਣੇ। ਗਾਗਰ ਦੀ ਜੋ ਸੇਵਾ ਲੰਘਦੀ ਉਹ ਬਿਲਕੁਲ ਮਗਰ ਮੈਂ ਉਹਨਾਂ ਤੇ ਮੈਨੂੰ ਜੈਕਾਰਾ ਮੈਂ ਲਾਇਆ ਸੀ ਬਾਬਾ ਹਨੂਮਾਨ ਸਿੰਘ ਜੀ ਦਾ। ਤੇ ਜਿਹੜੇ ਉੱਥੋਂ ਦੇ ਸੇਵਾਦਾਰ ਸੀ ਉਹ ਕਹਿੰਦੇ ਕਿ ਜਿਹੜਾ ਹਨੂਮਾਨ ਸਿੰਘ ਆ ਤੂੰ ਲਾਇਆ, ਜਿਹੜੇ ਦੂਸਰੇ ਹਨੂਮਾਨ ਉਹਨਾਂ ਦਾ ਜੈਕਾਰਾ ਲਾਇਆ।
ਇਹਦਾ ਮਤਲਬ ਫਿਰ ਉਹਨਾਂ ਨੂੰ ਇਤਿਹਾਸ ਹੀ ਨਹੀਂ ਪਤਾ ਆਪਣਾ, ਜੇ ਉਹਨਾਂ ਨੂੰ ਹਨੂਮਾਨ ਸਿੰਘ ਜੀ ਬਾਰੇ ਨਹੀਂ ਪਤਾ।
ਉਹ ਕਹਿੰਦੇ ਕਿ ਜਿਹੜੇ ਜੈਕਾਰੇ ਤੁਸੀਂ ਲਾਉਂਦੇ ਨਾ, ਇਹ ਕਿ ਮਰਿਆਦਾ 'ਚ ਨਹੀਂ ਆ। ਤੇ ਮੈਂ ਫਿਰ ਇੱਕੋ ਗੱਲ ਨੂੰ ਸਿੱਧੀ ਕਹੀ ਆ, ਮੈਂ ਕਿਹਾ ਜੇ ਜੈਕਾਰੇ ਮਰਿਆਦਾ ਨਹੀਂ, ਜਿਹੜੀ 9 ਇੰਚੀ ਸ੍ਰੀ ਸਾਹਿਬ ਪਾਈ ਆ, ਥੱਲੇ ਤੁਹਾਨੂੰ ਕੱਛੇ ਪਾਉਣ ਦਾ ਕਿਹਨੇ ਦੱਸਿਆ? ਸਾਨੂੰ ਮਤਲਬ ਕਿ ਗਲਤ ਬਲੇਮ ਦਿੰਦੇ ਆ ਕਿ ਤੁਸੀਂ ਜਦੋਂ ਅਰਦਾਸ ਹੁੰਦੀ ਆ ਤੇ ਉਦੋਂ ਜੈਕਾਰੇ ਛੱਡਣ ਲੱਗ ਪੈਂਦੇ, ਤੁਸੀਂ ਹੁੱਲੜਬਾਜ਼ੀ ਕਰਦੇ, ਤੁਸੀਂ ਤਮਾਸ਼ਬੀਨੀ ਕਰਦੇ ਜੇ। ਸਾਨੂੰ ਮੈਨੂੰ ਇਹ ਗੱਲ ਦਾ ਜਵਾਬ ਦਿਓ, ਜੇ ਅਸੀਂ ਆਪਣੇ ਗੁਰਦੁਆਰਿਆਂ 'ਚ ਨਹੀਂ ਜੈਕਾਰੇ ਲਾਉਣੇ, ਮੰਦਰ ਮਸੀਤਾਂ 'ਚ ਜਾ ਕੇ ਲਾਈਏ ਜੈਕਾਰੇ?
ਅੱਜ ਕੋਈ ਚੰਗੇ ਕੰਮ ਨਾਲ ਜੁੜ ਰਿਹਾ ਹੈ, ਸੇਵਾ ਨਾਲ ਜੁੜ ਰਿਹਾ ਹੈ, ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਹੈ। ਸਭ ਤੋਂ ਵੱਡਾ ਇਹੀ ਕਾਰਨ ਮੰਨ ਸਕਦੇ ਕਿ ਧਰਮ ਪਰਿਵਰਤਨ ਦਾ ਹੀ ਕਾਰਨ ਹੋ ਸਕਦਾ?
ਮੈਂ ਬਾਬਾ ਜੀ ਇਹੋ ਕਰਕੇ ਆਪਣੇ ਜਿਹੜੇ ਸਿੱਖ ਭਾਈਚਾਰੇ ਨਾ, ਇਹੋ ਕਰਕੇ ਧਰਮ ਵਰਤਰ ਕਰਦੇ ਆ। ਤੁਸੀਂ ਕਹਿੰਦੇ ਨਾ ਤਿਆਰ ਬਰ ਤਿਆਰ, ਮੈਂ ਤੁਹਾਡੀ ਬਹੁਤ ਗੱਲ ਨਾਲ ਬਹੁਤ ਸਹਿਮਤ ਹਾਂ ਕਿ ਸਾਨੂੰ ਫੌਜ ਤਿਆਰ ਬਰ ਤਿਆਰ ਚਾਹੀਦੀ, ਪਰ ਸਾਨੂੰ ਫੌਜ ਇਹ ਨਹੀਂ ਚਾਹੀਦੀ ਕਿ ਕੁੜਤਾ ਮੈਂ ਪਾਇਆ ਆਣਾ, ਥੱਲੇ ਕੱਛੇ ਪੈਣੇ, 9 ਇੰਚੀ ਸ੍ਰੀ ਸਾਹਿਬਾ ਪਾਈਆਂ ਹੋਣੀਆਂ।
ਕੱਛੇ ਦੀ ਵੀ ਚਲੋ ਗੱਲ ਦੂਰ ਦੀ, ਹੁਣ ਮੈਨੂੰ ਲੱਗਦਾ ਕੁੜਤੇ ਦੇ ਨਾਲ ਤਾਂ ਪਜਾਮੀਆਂ ਚੱਲ ਪਈਆਂ ਇਹਨਾਂ ਦੀ।
ਬਾਬਾ ਜੀ ਪਾਉਂਦੇ ਆ, ਪਜਾਮੀਆਂ ਪਾਉਂਦੇ ਆ, ਜਦੋਂ ਗੇਟ ਅੰਦਰ ਵੜੋ ਆਪ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਸੰਗਤਾਂ ਨੂੰ ਐਂ ਦਬਕੇ ਮਾਰਨਗੇ ਜਿਵੇਂ ਇਹਨਾਂ ਤੋਂ ਵੱਡਾ ਕੋਈ ਗਿਆਨੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Nirpakh Post, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਦੋਸਤੋ, ਕਦੀ ਅਜਿਹਾ ਸੋਚਿਆ ਕਿ ਆਪਣੇ ਧਾਰਮਿਕ ਸਥਾਨ ਤੇ ਤੁਹਾਨੂੰ ਜੈਕਾਰੇ ਲਾਉਣ ਤੋਂ ਰੋਕਿਆ ਜਾਵੇ? ਅਜਿਹਾ ਹੋਇਆ ਜਦੋਂ amritsar ਦੇ ਰਹਿਣ ਵਾਲੇ ਗੁਰਚੇਤ ਸਿੰਘ ਅਤੇ ਜਸਪ੍ਰੀਤ ਸਿੰਘ ਜਦੋਂ ਗਾਗਰ ਦੀ ਸੇਵਾ ਤੋਂ ਮੁੜਦੇ ਨੇ, ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਦੇ ਨੇ, ਤਾਂ ਉੱਥੇ ਜੈਕਾਰੇ ਗਜਾਏ ਜਾਂਦੇ ਆ, ਤਾਂ ਉੱਥੋਂ ਦੇ ਸੇਵਾਦਾਰਾਂ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ। ਇਹਨਾਂ ਦੇ ਮੂੰਹ ਦੇ ਉੱਪਰ ਹੱਥ ਰੱਖ ਦਿੱਤਾ ਜਾਂਦਾ ਕਿ ਤੁਸੀਂ ਇੱਥੇ ਜੈਕਾਰੇ ਨਹੀਂ ਲਾਉਣੇ, ਇਹ ਜੈਕਾਰੇ ਕਿਸੇ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਤੁਸੀਂ ਕੋਈ ਵੀ ਵੀਡੀਓ ਬਣਾ ਕੇ ਇੱਥੋਂ ਦੀ ਸਾਂਝੀ ਨਹੀਂ ਕਰਨੀ। ਅਜਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਹੋਇਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਇਸ ਵਕਤ ਗੁਰਚੇਤ ਸਿੰਘ ਅਤੇ ਜਸਪ੍ਰੀਤ ਸਿੰਘ ਮੌਜੂਦ ਹੈਗੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਗੁਰਚੇਤ ਸਿੰਘ, ਕੀ ਹੋਇਆ ਸੀਗਾ, ਕਿਉਂ ਤੁਹਾਨੂੰ ਜੈਕਾਰੇ ਗਜਾਉਣ ਤੋਂ ਰੋਕਿਆ ਗਿਆ?
ਮੈਂ ਤਾਂ ਵੀਰੇ ਥੋੜਾ ਨਾ ਮਤਲਬ ਕਿ ਡੇਲੀ ਆਪਾਂ ਗਾਗਰ ਦੀ ਸੇਵਾ ਲਾਉਂਦੇ ਆ, ਤੇ 2-4 ਦਿਨ ਮੈਂ ਠੀਕ ਨਹੀਂ, ਤੇ ਆਪਾਂ ਅੰਦਰ ਜਾ ਰਹੇ ਨਾ, ਮਤਲਬ ਕਿ ਸੇਵਾ ਤੁਹਾਨੂੰ ਪਤਾ ਡੇਲੀ ਆਈਦਾ, ਤੇ ਅਸੀਂ ਗਾਗਰ ਦੀ ਸੇਵਾ ਤੇ ਨਾ ਬਾਬਿਆਂ ਦੇ ਬਿਲਕੁਲ ਪਿੱਛੇ ਸੀ, ਤੇ ਜਿਹੜਾ ਜਸਪ੍ਰੀਤ ਜਸ ਤੇ ਜਸ ਦਾ ਭਰਾ ਥੋੜਾ ਅੱਗੇ ਜਾ ਕੇ ਜੈਕਾਰੇ ਪਹਿਲਾਂ ਫਤਿਹ ਬੁਲਾਉਂਦੇ ਆ, ਫਤਿਹ ਤੋਂ ਬਾਅਦ ਜੈਕਾਰਾ ਲਾਈਦਾ। ਤੇ ਇਹਨਾਂ ਨੇ ਫਤਿਹ ਬੁਲਾਈ ਤੇ ਫਤਿਹ ਤੋਂ ਬਾਅਦ ਸੇਵਾਦਾਰ ਜਿਹੜੇ ਗਾੜੀ ਖਲੋਤੇ ਨਾ, ਉਹਨਾਂ ਨੇ ਕਿਹਾ ਕਿ ਤੁਸੀਂ ਜੈਕਾਰੇ ਨਹੀਂ ਲਾਉਣੇ ਤੇ ਜੈਕਾਰੇ ਕਿਸੇ ਮਰਿਆਦਾ 'ਚ ਨਹੀਂ ਆ। ਉਸ ਤੋਂ ਬਾਅਦ ਪਿੱਛੋਂ ਮੈਂ ਆਉਂਦਿਆ ਸੀ, ਗਾਗਰ ਦੀ ਜੋ ਸੇਵਾ ਲੰਘਦੀ ਉਹ ਬਿਲਕੁਲ ਮਗਰ ਮੈਂ ਆਉਂਦਾ ਸੀ ਤੇ ਮੈਨੂੰ ਜੈਕਾਰਾ ਮੈਂ ਲਾਇਆ ਸੀ ਬਾਬਾ ਹਨੂਮਾਨ ਸਿੰਘ ਜੀ ਦਾ। ਤੇ ਜਿਹੜੇ ਉੱਥੋਂ ਦੇ ਸੇਵਾਦਾਰ ਸੀ ਉਹ ਕਹਿੰਦੇ ਕਿ ਜਿਹੜਾ ਹਨੂਮਾਨ ਸਿੰਘ ਆ ਤੂੰ ਲਾਇਆ, ਜਿਹੜੇ ਦੂਸਰੇ ਹਨੂਮਾਨ ਉਹਨਾਂ ਦਾ ਜੈਕਾਰਾ ਲਾਇਆ।
ਇਹਦਾ ਮਤਲਬ ਫਿਰ ਉਹਨਾਂ ਨੂੰ ਇਤਿਹਾਸ ਹੀ ਨਹੀਂ ਪਤਾ ਆਪਣਾ, ਜੇ ਉਹਨਾਂ ਨੂੰ ਹਨੂਮਾਨ ਸਿੰਘ ਜੀ ਬਾਰੇ ਨਹੀਂ ਪਤਾ।
ਬਾਬਾ ਜੀ ਉਹਨਾਂ ਨੂੰ ਮੈਂ ਉਹ ਗੱਲ ਕਿਹਾ ਕਿ ਤੁਸੀਂ ਮੈਨੂੰ ਦੱਸ ਦਿਓ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਕੌਣ ਸੀ, ਤੁਸੀਂ ਮੈਨੂੰ ਦੱਸ ਦਿਓ ਕੌਣ ਸੀ। ਮੈਨੂੰ ਆਂਦੇ ਲੈ ਤੂੰ ਦੂਜੇ ਹਨੂਮਾਨਾਂ ਮਗਰ ਪਿਆ ਆ, ਤੂੰ ਮੰਦਰ ਮਸੀਤਾਂ ਇਹਨਾਂ। ਮੈਂ ਕਿਹਾ ਬਾਬਾ ਜੀ ਉਹ ਤੇ ਗੱਲ ਹੀ ਨਹੀਂ ਕੋਈ, ਹੈ ਨਾ। ਜੇ ਆਪਾਂ ਵੇਖੋ, ਜੇ ਹੋਰ ਵੀ ਗੱਲਾਂ ਨੋਟ ਕਰੀਏ, ਅੰਦਰ ਕਈ ਜਣੇ ਵੀਡੀਓ ਬਣਾਉਂਦੇ ਆ, ਉਹ ਸਗੋਂ ਸਾਡੀਆਂ ਵੀਡੀਓ ਬੰਦ ਕਰਾ ਕੇ, ਸਾਡੀਆਂ ਜੈਕਾਰੇ ਬੰਦ ਕਰਾ ਕੇ ਉਹ ਲੋਕੀ ਬੜੇ ਖੁਸ਼ ਸੀ। ਪਰ ਆਪਾਂ ਉਹਨਾਂ ਨੂੰ ਇਹੋ ਗੱਲ ਕਹੀ ਆ ਕਿ ਆਪਾਂ ਜੈਕਾਰੇ ਲੱਗਣਗੇ, ਹਨਾ। ਆਪਾਂ ਕਮੇਟੀ ਨੂੰ ਉਹ ਆਂਦੇ ਕਿ ਜਿਹੜੇ ਜੈਕਾਰੇ ਤੁਸੀਂ ਲਾਉਂਦੇ ਨਾ, ਇਹ ਕਿ ਮਰਿਆਦਾ 'ਚ ਨਹੀਂ ਆ। ਤੇ ਮੈਂ ਫਿਰ ਇੱਕੋ ਗੱਲ ਨੂੰ ਸਿੱਧੀ ਕਹੀ ਆ, ਮੈਂ ਕਿਹਾ ਜੇ ਜੈਕਾਰੇ ਮਰਿਆਦਾ ਇੰਨੀ ਜਿਹੜੀ 9 ਇੰਚੀ ਸ੍ਰੀ ਸਾਹਿਬ ਪਾਈ ਆ, ਥੱਲੇ ਤੁਹਾਨੂੰ ਕੱਛੇ ਪਾਉਣ ਦਾ ਕਿਹਨੇ ਦੱਸਿਆ, ਹਨਾ?
ਬਿਲਕੁਲ।
ਜੇ ਤੁਸੀਂ ਸ੍ਰੀ ਸਾਹਿਬ ਪਾਈ ਆ, ਤੁਹਾਨੂੰ ਥੱਲੇ ਕਛਹਿਰਾ ਬਖਸ਼ਿਆ ਮਹਾਰਾਜ, ਤੁਸੀਂ ਕੱਛੇ ਕਿਉਂ ਪਾਉਂਦੇ ਨੇ? ਹੁਣ ਇਹ ਚੀਜ਼ ਦਾ ਜਵਾਬ ਉਹਨਾਂ ਨੂੰ ਆਇਆ ਨਹੀਂ, ਗਾੜੀਆਂ ਉਲਟਾ ਕਹਿਣ ਲੱਗ ਪਏ ਕਿ ਤੁਸੀਂ ਹੁਣ ਬਾਣੇ ਪਾਉਣ ਲੱਗ ਪਏ ਆ, ਤੁਹਾਨੂੰ ਬਾਹਰੋਂ ਫੰਡਿੰਗ ਆਉਂਦੀ ਆ, ਤੁਸੀਂ ਬਾਹਰੋਂ ਪੈਸੇ ਖਾਂਦੇ ਜੇ, ਹਨਾ। ਇਦਾਂ ਦੇ ਸਾਡੇ ਤੇ ਨਾਮ ਲਾਏ ਆ ਕਿ ਜਿਹੜੇ ਗਾਗਰ ਦੀ ਸੇਵਾ ਕਰਦੇ ਆ, ਇਹ ਡੋਨੇਟ ਇਕੱਠਾ ਕਰਦੇ ਆ ਤੇ ਆਪਣੀ ਐਸ਼ ਪ੍ਰਸਤੀ ਕਰਦੇ ਆ।
ਗੁਰਚੇਤ ਸਿੰਘ, ਇੱਥੇ ਇਹ ਸਵਾਲ ਹੁੰਦਾ ਹੈ ਕਿ ਜਦੋਂ ਜੈਕਾਰੇ ਦੀ ਵਾਰੀ ਆਉਂਦੀ ਹੈ, ਜਾਂ ਤਾਂ ਰੋਕਿਆ ਗਿਆ ਹੋਊਗਾ ਕਿ ਅੰਦਰ ਗੁਰਬਾਣੀ ਪੜ੍ਹੀ ਜਾ ਰਹੀ ਹੈ ਜਾਂ ਅੰਦਰ ਕੀਰਤਨ ਹੋ ਰਿਹਾ, ਕੁਝ ਅਜਿਹਾ ਸੀਗਾ।
ਹਾਂ, ਮੈਂ ਇਹ ਵੀ ਤੁਹਾਡੀ ਗੱਲ ਨਾਲ ਇਹ ਵੀ ਤੁਹਾਨੂੰ ਥੋੜ੍ਹਾ ਕਰਦਾ ਕਿ ਜਦੋਂ ਗਾਗਰ ਦੀ ਸੇਵਾ ਆਉਂਦੀ ਹੈ ਨਾ ਵੀਰੇ, ਜਦੋਂ ਗਾਗਰ ਸੇਵਾ ਅੰਦਰ ਐਂਟਰ ਕਰਦੀ ਆ, ਉਸ ਤੋਂ ਬਾਅਦ ਜਦੋਂ ਫਤਿਹ ਬੁਲਾਉਂਦੇ ਆ, 20 ਮਿੰਟ simran ਜਾਪ ਕਰਦੇ ਆ ਸਤਿਨਾਮ ਸ਼੍ਰੀ ਵਾਹਿਗੁਰੂ ਦਾ, 20 ਮਿੰਟ ਜਾਪ ਹੁੰਦਾ। ਉਸ ਤੋਂ ਬਾਅਦ ਜਿਹੜੀ ਅਰਦਾਸ ਹੁੰਦੀ ਆ, ਉਸ ਤੋਂ ਅਸੀਂ ਅਰਦਾਸ ਤੋਂ ਪਹਿਲਾਂ ਹੀ ਜੈਕਾਰੇ ਲਾਉਂਦੇ, ਨਾ ਕਿ ਅਰਦਾਸ ਦੇ ਵਿੱਚ ਲਾਉਂਦੇ ਆ। ਤੇ ਇਹ ਜਿਹੜੇ ਅੰਦਰ ਦੇ ਸੇਵਾਦਾਰ ਉਹ ਕਹਿੰਦੇ ਆ ਕਿ ਜਿਹੜੀ ਅਰਦਾਸ ਹੁੰਦੀ ਆ, ਤੁਸੀਂ ਅਰਦਾਸ ਦੇ ਵਿੱਚ ਜੈਕਾਰੇ ਲਾਉਂਦੇ ਜੇ। ਸਾਨੂੰ ਮਤਲਬ ਕਿ ਗਲਤ ਬਲੇਮ ਦਿੰਦੇ ਆ ਕਿ ਤੁਸੀਂ ਜਦੋਂ ਅਰਦਾਸ ਹੁੰਦੀ ਆ ਤੇ ਉਦੋਂ ਜੈਕਾਰੇ ਛੱਡਣ ਲੱਗ ਪੈਂਦੇ ਤੁਸੀਂ ਹੁੱਲੜਬਾਜ਼ੀ ਕਰਦੇ, ਤੁਸੀਂ ਤਮਾਸ਼ਬੀਨੀ ਕਰਦੇ ਜੇ। ਸਾਨੂੰ ਮੈਨੂੰ ਇਹ ਗੱਲ ਦਾ ਜਵਾਬ ਦਿਓ, ਜੇ ਅਸੀਂ ਆਪਣੇ ਗੁਰਦੁਆਰਿਆਂ 'ਚ ਨਹੀਂ ਜੈਕਾਰੇ ਲਾਉਣੇ, ਮੰਦਰ ਮਸੀਤਾਂ 'ਚ ਜਾ ਕੇ ਲਾਈਏ ਜੈਕਾਰੇ?
ਇਹ ਜੈਕਾਰੇ ਤਾਂ ਮੈਨੂੰ ਲੱਗਦਾ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਤੋਂ ਚੱਲਦੇ ਆ ਰਿਹਾ, ਜਾਂ ਭਾਵੇਂ ਇਹ ਦਰ ਜਿਨ੍ਹਾਂ ਦਾ ਇਹ ਦਰ ਆ baba deep singh ji, ਜਿਨ੍ਹਾਂ ਨੇ ਇਹ ਜੈਕਾਰੇ ਦੀਆਂ ਗੂੰਜਾਂ ਦੇ ਨਾਲ ਜੰਗਾਂ ਫਤਿਹ ਕੀਤੀਆਂ, ਤੇ ਅੱਜ ਉਸੇ ਸਥਾਨ ਤੇ ਸਾਨੂੰ ਜੈਕਾਰੇ ਗਜਾਉਣ ਤੋਂ ਰੋਕਿਆ ਜਾ ਰਿਹਾ।
ਇਹੋ ਚੀਜ਼ ਆ ਬਾਈ, ਕਹਿੰਦੇ ਆ ਕਿ ਤੁਸੀਂ ਜੋ ਜੈਕਾਰੇ ਲਾਉਣੇ, ਹੁਣ ਪਿੱਛੇ ਜਿਹੇ ਆਪਾਂ ਜਦੋਂ ਮੈਂ ਚਲੋ ਗਿਆ ਨਹੀਂ 2-4 ਦਿਨ ਸੇਵਾ ਤੇ, ਇਹੋ ਹੀ ਗਿਆ ਸੇਵਾ ਤੇ, ਇਹਦੇ ਤੇ ਨਾਂ ਲਾਏ ਆ। ਉਧਰ ਬਾਹਰ ਜਿਹੜੇ ਗੇਟ ਕੀਪਰ ਜਿਹੜੇ ਗੇਟ ਤੇ ਬਰਛਾ ਕੱਢ ਖਲੋਤੇ ਨਾ, ਉਹ ਇਹਨੂੰ ਸਗੋਂ ਟੌਂਚਾ ਕਰ ਦਿੰਦੇ ਕਿ ਜੱਸ ਕਿੱਥੇ ਗਿਆ ਤੇਰਾ ਉਸਤਾਦ ਜਾਂ ਪੁਰਾਣਾ, ਜਿੱਦਾਂ ਮਤਲਬ ਕਿ ਨਾ ਕਰਦੇ। ਫਿਰ ਉਹਨੂੰ ਕਹਿੰਦੇ ਕਿ ਲੈ ਤੁਸੀਂ ਬਾਣੇ ਪਾਉਂਦੇ, ਨਵੇਂ ਨਵੇਂ ਬਾਣੇ ਪਾਉਣ ਲੱਗ ਪਏ, ਤੁਹਾਨੂੰ ਪੈਸੇ ਇਕੱਠੇ ਹੁੰਦੇ ਆ, ਤੁਸੀਂ ਤਾਂ ਬਾਣੇ ਪਾਉਂਦੇ, ਤੁਸੀਂ ਤਾਂ ਗਾਗਰ ਦੀ ਸੇਵਾ ਤੇ ਆਉਂਦੇ ਨਹੀਂ।
ਤੇ ਜੇ ਅਸੀਂ ਨਾ ਸੇਵਾ ਤਾਂ ਸਾਨੂੰ ਤਾਂ ਕਹਿੰਦੇ ਆ ਕਿ ਇਹ ਸੇਵਾ ਤੋਂ ਨਹੀਂ ਹੁੰਦੇ, ਹੁਣ ਉਹਨਾਂ ਕੋਲ ਚਾਰ ਪੈਸੇ ਇਕੱਠੇ ਹੋ ਗਏ ਆ, ਇਹ ਤਾਂ ਕਰਕੇ।
ਜੇ ਅੱਜ ਕੋਈ ਚੰਗੇ ਕੰਮ ਨਾਲ ਜੁੜ ਰਿਹਾ ਹੈ, ਸੇਵਾ ਨਾਲ ਜੁੜ ਰਿਹਾ ਹੈ, ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਹੈ। ਸਭ ਤੋਂ ਵੱਡਾ ਇਹੀ ਕਾਰਨ ਮੰਨ ਸਕਦੇ ਕਿ ਧਰਮ ਪਰਿਵਰਤਨ ਦਾ ਇਹ ਕਾਰਨ ਹੋ ਸਕਦਾ?
ਮੈਂ ਬਾਬਾ ਜੀ ਇਹੋ ਕਰਕੇ ਆਪਣੇ ਜਿਹੜੇ ਜਿਹੜੇ ਸਿੱਖ ਭਾਈਚਾਰੇ ਨਾ, ਇਹੋ ਕਰਕੇ ਧਰਮ ਵਰਤਰ ਕਰਦੇ ਆ ਕਿ ਮੰਨ ਲਓ ਹੁਣ ਜੇ ਅਸੀਂ ਆਪਣੇ ਗੁਰਦੁਆਰੇ ਨੇ ਬਾਬਾ ਜੀ ਖੁਸ਼ੀ ਵੇਖੋ, ਜੈਕਾਰੇ ਹੁੰਦੀ ਖੁਸ਼ੀ ਦੇ ਪ੍ਰਤੀਕ, ਅਸੀਂ ਮਹਾਰਾਜ ਨੂੰ ਖੁਸ਼ੀ ਦਿੰਦੇ ਹਾਂ, ਨਾ ਕਿ ਲੋਕਾਂ ਨੂੰ ਸੁਣਾਉਂਦੇ ਕਿ ਜੈਕਾਰੇ। ਜੇ ਕਹੀਂ ਉੱਥੇ ਖਲੋ ਜਾਈਏ, ਅਸੀਂ ਜੈਕਾਰੇ ਲਾਈਏ ਤੇ ਲੋਕੀ ਐਂ ਵੇਖਣਗੇ ਜਿਵੇਂ ਜੈਕਾਰੇ ਪਤਾ ਨਹੀਂ ਕੀ ਦੱਸਤਾ। ਤੁਸੀਂ ਮੈਨੂੰ ਦੱਸੋ, ਜਦੋਂ ਅਸੀਂ ਜੈਕਾਰਾ ਲਾਉਂਦੇ ਹਾਂ ਤੇ ਸਾਰੇ ਸਾਡੇ ਮੂੰਹ ਵੱਲ ਵੇਖਣ ਲੱਗ ਪੈਂਦੇ ਆ, ਤੇ ਜਦੋਂ ਅੰਦਰ ਜਿਹੜੀਆਂ ਹੁਣ ਕਈ ਮੈਂ ਮੂੰਹ ਤੇ ਕਹਿੰਦਾ, ਅੰਦਰ ਬੀਬੀਆਂ ਆ, ਅੰਦਰ ਬੰਦੇ ਆ, ਜਿਹੜੀ ਬੀਬੀਆਂ ਵੀਡੀਓ ਬਣਾਉਂਦੀਆਂ ਉਹਨਾਂ ਨੂੰ ਸੇਵਾਦਾਰ ਕੋਈ ਨਹੀਂ ਰੋਕਦਾ, ਉਹਨਾਂ ਦੇ ਕੈਮਰੇ ਐਂ ਚੱਲਦੇ ਆ। ਉਹ ਸਗੋਂ ਜਦੋਂ ਅਸੀਂ ਜੈਕਾਰੇ ਲਾਉਂਦੇ ਸਾਡੇ ਲਈ ਵੇਖ ਕੇ ਸਗੋਂ ਹੱਸਦੇ ਆ ਕਿ ਜੈਕਾਰੇ ਲਾਉਂਦੇ ਆ ਤੇ ਸੇਵਾਦਾਰ ਸਾਨੂੰ ਡੱਕਦੇ ਆ ਤੇ ਉਹ ਖੁਸ਼।
ਨਹੀਂ, ਇਹ ਜਦੋਂ ਸੇਵਾਦਾਰ ਡੱਕਦੇ ਨੇ ਤੇ ਉਹ ਬੀਬੀਆਂ ਹੱਸਦੀਆਂ ਨੇ?
ਹਾਂਜੀ ਹਾਂਜੀ ਬਾਬਾ ਜੀ, ਮੈਂ ਪ੍ਰੂਫ ਦੇਵਾਂਗਾ, ਮੇਰੇ ਕੋਲ ਵੀਡੀਓ ਪਈਆਂ। ਜਦੋਂ ਅਸੀਂ ਸਾਨੂੰ ਕਹਿਣਾ ਕਿ ਤੁਸੀਂ ਗਾਗਰ ਦੀ ਸੇਵਾ ਦੀ ਅੰਦਰ ਦੀ ਵੀਡੀਓ ਨਹੀਂ ਪਾਉਣੀ, ਅਸੀਂ ਬਾਬਾ ਜੀ ਹਫਤਾ ਕੋਈ ਵੀਡੀਓ ਨਹੀਂ ਅੰਦਰ ਦੀ ਪਾਈ। ਅੰਦਰ ਸਾਨੂੰ ਸੇਵਾਦਾਰਾਂ ਨੇ ਕਿਹਾ ਕਿ ਪੁੱਤ ਤੁਸੀਂ ਅੰਦਰ ਜਿਹੜੇ ਜੈਕਾਰੇ ਲਾਉਂਦੇ, ਤੁਸੀਂ ਜੈਕਾਰੇ ਲਾ ਸਕਦੇ ਹੋ ਨਾ। ਪਹਿਲਾਂ ਕਹਿੰਦੇ ਨਹੀਂ ਲਾਉਣੇ, ਫਿਰ ਕਹਿੰਦੇ ਜਦੋਂ 4-5 ਦਿਨ ਹੋ ਗਏ ਕਿ ਜਦੋਂ ਉਹਨਾਂ ਪਤਾ ਲੱਗ ਗਿਆ ਕਿ ਵਿਵਾਦ ਹੋਣ ਲੱਗ ਪਿਆ ਜੈਕਾਰੇ ਤੋਂ, ਤਿਆਰ ਬਰ ਤਿਆਰ ਫੌਜਾਂ ਆਉਣ ਲੱਗ ਪਈਆਂ, ਜੈਕਾਰੇ ਲਾਉਣ ਲੱਗ ਪਈਆਂ, ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਨਹੀਂ ਪਾਉਣੀ, ਅਸੀਂ ਵੀਡੀਓ ਛੱਡਤੀ ਪਾਉਣੀ। ਫਿਰ ਜਿਹੜੀ ਆਂਟੀ ਜਿਹੜੀ ਅੰਦਰ ਬਾਹਰ ਵੀਡੀਓ ਬਣਾਉਂਦੀ ਨਾ, ਉਹਨਾਂ ਨਾਂ ਹਰਮਨਪ੍ਰੀਤ ਕੌਰ, ਤੇ ਉਹਨਾਂ ਨੇ ਵੀ ਮਤਲਬ ਕਿ ਉਹ ਜਦੋਂ ਵੀਡੀਓ ਬਣਾਉਂਦੇ ਸੀ ਨਾ, ਅਗਲੇ ਬੰਨੇ ਵੀਡੀਓ ਹੁੰਦੀ ਤੇ ਸਗੋਂ ਵੇਖੋ, ਚਲੋ ਅਸੀਂ ਕਹਿੰਦੇ ਹਾਂ ਕਿ ਤੁਸੀਂ ਗਾਗਰ ਸੇਵਾ ਦੀ ਵੀਡੀਓ ਬਣਾਉਂਦੇ ਜੇ, ਉਹ ਵੀਡੀਓ ਸਾਡੀ ਨਹੀਂ ਬਣਾਉਂਦੇ।
ਕੀ ਨਾਮ ਕੀ ਉਹਨਾਂ ਦਾ?
ਜਦੋਂ ਅਸੀਂ ਗਾਗਰ ਦੀ ਸੇਵਾ ਨਾਲ ਤੁਰਦੇ ਹਾਂ, ਜਿਹੜੀ ਇਕੱਲਾ ਇੱਕ ਬਾਬਾ ਜਿਹੜੀ ਗਾਗਰ ਸੇਵਾ ਲੈ ਕੇ ਆਉਂਦੇ ਆ, ਇੱਕ ਉਹਨਾਂ ਦੀ, ਇੱਕ ਉਹਨਾਂ ਨਾਲ ਇੱਕ ਬੰਦਾ ਹੁੰਦਾ, ਨਾਮ ਉਹਦਾ ਕੀ ਨਾਂ, ਲਾਡੀ, ਉਹ ਵੀ ਉੱਥੇ ਸੇਵਾਦਾਰ ਸੇਵਾ ਕਰਦੇ ਆ ਰਾਮਸਰ ਰੋਡ, ਠੀਕ ਆ।
ਉਹ ਕੌਣ ਨੇ?
ਰਾਮਸਰ ਤੋਂ ਹੀ ਸਾਰੇ ਮੈਂ ਪਹਿਲਾਂ ਜਾਂਦਾ ਸੀ ਦਰਬਾਰ ਸਾਹਿਬ ਤੋਂ ਸੇਵਾ ਕਰਨ। ਜਦੋਂ ਮੈਂ ਜੋਤ ਦਾ ਘਿਓ ਵੇਚਦਾ, ਫਿਰ ਆਪਣੀ ਦੁਕਾਨ ਛੱਡ ਕੇ ਮੈਂ ਆਪਣੀ ਦੁਕਾਨ 'ਤੇ ਜਦੋਂ ਆਪਣਾ ਜੋਤ ਦਾ ਘਿਓ ਵੇਚਦਾ, ਉੱਥੋਂ ਦੁਕਾਨ ਆਪਣੀ ਛੱਡ ਕੇ ਮੈਂ ਰਾਮਸਰ ਰੋਡ ਤੋਂ ਸੇਵਾ ਨਾਲ ਨਾਲ ਤੁਰਿਆ ਹੁੰਦਾ।
ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ ਲਾਡੀ, ਉਹ ਮੈਂਬਰ ਨੇ ਕਿਸੇ ਸ਼੍ਰੋਮਣੀ ਕਮੇਟੀ ਦੇ?
ਮੈਂਬਰ ਜੀ ਲਾ ਲਓ ਬਾਬਾ ਜੀ, ਜੇ ਮੰਨ ਲਓ ਉਹਨਾਂ ਨੂੰ ਕੋਈ ਅੰਦਰ ਵੀਡੀਓ ਬਣਾਉਣ ਤੋਂ ਨਹੀਂ ਰੋਕਦਾ, ਸਾਨੂੰ ਅੰਦਰ ਮੰਨ ਲਓ ਜੇ ਅਸੀਂ
ਅੱਛਾ, ਜਦੋਂ ਤੁਸੀਂ ਵੀਡੀਓ ਬਣਾਉਣੀ ਬੰਦ ਕਰਤੀ, ਤੁਸੀਂ ਕਿਹਾ ਸੀ 4-5 ਦਿਨ ਵੀਡੀਓ ਬਣਾਉਣੀ ਬੰਦ ਕੀਤੀ, ਕਿ ਉਸ ਤੋਂ ਬਾਅਦ ਅੰਦਰ ਦੀਆਂ ਵੀਡੀਓ ਆਉਣੀਆਂ ਬੰਦ ਹੋ ਗਈਆਂ?
ਹਾਂਜੀ ਬਾਬਾ ਜੀ, ਕਿਤੋਂ ਉਹ ਤਾਂ ਸਗੋਂ ਡਬਲ ਹੋ ਗਈਆਂ ਸਾਨੂੰ। ਮੈਂ ਤੁਹਾਨੂੰ ਪ੍ਰੂਫ ਦਵਾਂਗਾ, ਤੁਸੀਂ ਭਾਵੇਂ ਸਕਰੀਨ ਰਿਕਾਰਡਿੰਗ ਲਾ ਲਿਓ। ਜਦੋਂ ਸਾਡੀਆਂ ਵੀਡੀਓ ਬੰਦ ਕਰਾਈਆਂ ਗਈਆਂ ਨਾ, ਉਹਨਾਂ ਦੀਆਂ ਡਬਲ ਵੀਡੀਓ ਆ ਗਈਆਂ। ਡਬਲ ਇੱਦਾਂ ਆਈਆਂ ਕਿ ਜਦੋਂ ਅਸੀਂ ਅੰਦਰੋਂ ਵੀਡੀਓ ਨਹੀਂ ਬਣਾਉਣੀ ਸੀ, ਬਾਹਰ ਸੜਕ 'ਤੇ ਬਣਾ ਲੈਣੀ ਗਾਗਰ ਸਾਹਿਬ ਦੀ ਵੀਡੀਓ, ਉਹਨਾਂ ਨੇ ਅੰਦਰੋਂ ਵੀਡੀਓ ਬਣਾਏ ਗਰੁੱਪਾਂ 'ਚ ਸੈਂਡ ਕਰਨੀ ਕਿ ਇਹਨਾਂ ਦੀ ਬੰਦ ਹੋ ਗਈ, ਸਾਡੀ ਚੱਲਦੀ ਆ।
ਅੱਛਾ।
ਮੰਨ ਲਓ ਕਿ ਇੱਥੇ ਇਹ ਕਿ ਇੱਕ ਦੂਜੇ ਨੂੰ ਨੀਵਾਂਪਨ ਵਿਖਾਉਂਦੇ ਆ, ਸੇਵਾ ਤੇ ਕੋਈ ਚਲੋ ਕਰਨ ਹੁੰਦਾ, ਇੱਕ ਇੱਕ ਅੰਦਰ ਜਿਹੜੇ ਹੁੰਦੇ ਆ ਵੀਡੀਓ ਬਣਾਉਣ ਹੁੰਦੇ ਆ, ਇਹ ਸਾਡੇ ਤੇ ਤੋਹਮਤਾਂ ਲਾਈਆਂ ਕਿ ਇਹ ਜਿਹੜੇ ਅੰਦਰ ਜਿਹੜੇ nihang singh ਆ ਜਾਂ ਮੰਨ ਲਓ ਜਸਪ੍ਰੀਤ ਜਾਂ ਗੁਰਚੇਤ ਆ, ਇਹ ਇਕੱਲੀ ਵੀਡੀਓ ਬਣਾਉਂਦੇ ਆ। ਸਾਨੂੰ ਵੀਰ ਜੀ ਵੇਖੋ, ਅਸੀਂ ਜੇ ਸਾਨੂੰ ਸਾਡੇ ਨਾਲ ਜੇ ਦੁਨੀਆ ਜੁੜੀ ਆ, ਸੰਗਤ ਜੁੜੀ ਆ, ਜੇ ਅਸੀਂ ਨਾ ਵੀਡੀਓ ਪਾਈ, ਸਾਨੂੰ ਸੰਗਤ ਨੇ ਮੈਸੇਜ ਆਉਣ ਲੱਗ ਪੈਂਦੇ ਬਾਹਰੋਂ ਕੈਨੇਡਾ ਅਮਰੀਕਾ ਤੋਂ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ।
ਕਿਉਂਕਿ ਦੇਖੋ, ਜਿਹੜਾ ਉਹ ਰਾਤ ਦਾ ਸਮਾਂ ਆ, ਉਹ ਰਾਤ ਦੇ ਸਮੇਂ ਕੋਈ ਲਾਈਵ ਤਾਂ ਚੱਲਦਾ ਨਹੀਂ ਹੁੰਦਾ ਜਿਹਦੇ ਕਰਕੇ ਦਰਸ਼ਨ ਕਰ ਸਕਣ ਸੰਗਤਾਂ, ਤਾਂ ਮੈਨੂੰ ਲੱਗਦਾ ਤੁਹਾਡੀ ਵੀਡੀਓ ਰਾਹੀਂ ਵਿਦੇਸ਼ 'ਚ ਬੈਠੀਆਂ ਸੰਗਤਾਂ ਦਰਸ਼ਨ ਕਰ ਲੈਂਦੀਆਂ ਨੇ।
ਮੈਂ ਇਹੋ ਗੱਲ
ਮੇਰੇ ਮਨ 'ਚ ਖੁਦ ਅਜਿਹਾ ਸੀਗਾ ਕਿ ਮੈਂ ਜਦੋਂ ਜਿਉਂ ਜਿਉਂ ਵੀ ਹਜ਼ੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਗਿਆ ਤਾਂ ਮੈਂ ਦੇਖਿਆ ਕਿ ਗਾਗਰ ਦੇ ਮਗਰ ਇੰਨਾ ਵੱਡਾ ਇਕੱਠ ਸੰਗਤਾਂ ਦਾ, ਗੋਦਾਵਰੀ ਤੱਕ ਜਾਂਦੀਆਂ ਨੇ ਸੰਗਤਾਂ, ਤਾਂ ਮੇਰੇ ਮਨ 'ਚ ਇਹ ਵੀ ਇੱਛਾ ਸੀਗੀ ਕਿ ਸੰਗਤਾਂ ਨੂੰ ਇਸ ਦਰ ਦਾ ਵੀ ਪਤਾ ਚੱਲ ਸਕੇ ਕਿ ਹਜ਼ੂਰ ਸਾਹਿਬ ਵਾਂਗੂ ਇਕੱਠ ਇਸੇ ਤਰ੍ਹਾਂ ਸੰਗਤਾਂ ਦਾ ਦੇਖਣ ਨੂੰ ਮਿਲੇ।
ਹਾਂ ਜੀ,
ਮੇਰੇ ਮਨ ਦੀ ਖੁਦ ਇਹ ਇੱਛਾ ਸੀ।
ਜੀ, ਮੇਰੇ ਨਾ ਵੇਖੋ ਭਾਜੀ, ਅੱਜ ਤੋਂ ਮੈਂ ਨਾ ਕੁਝ 5-6 ਸਾਲ ਪਹਿਲਾਂ ਮੈਂ ਕਟਿੰਗ ਸ਼ੇਪ 'ਚ ਸੀ, ਠੀਕ ਆ। ਮੈਂ ਜਦੋਂ ਹਜ਼ੂਰ ਸਾਹਿਬ ਗਿਆ, ਇੱਦਾਂ ਤਿਆਰ ਬਰ ਤਿਆਰ ਫੌਜਾਂ ਵੇਖੀਆਂ, ਹੌਲੀ ਹੌਲੀ ਮਤਲਬ ਕਿ ਹਨਾ ਆਪਾਂ ਅੰਮ੍ਰਿਤ ਵੀ ਛਕ ਲਿਆ ਤੇ ਆਪਣੇ ਮਨ 'ਚ ਮੇਰਾ ਪਿੱਛੇ ਪੋਡਕਾਸਟ ਵੀ ਆਇਆ ਸੀ ਗਾਗਰ ਦੀ ਸੇਵਾ ਵਾਲਾ ਨਾ, ਸਾਰਾ ਪੋਡਕਾਸਟ ਮੈਂ YouTube 'ਤੇ ਪਿਆ ਆ ਤੇ ਦਲੇਰ ਟਾਕਸ ਚੈਨਲ 'ਤੇ। ਮੈਂ ਇਸੇ ਸਾਰੀ ਗਾਗਰ ਦੀ ਸੇਵਾ ਜ਼ਿਕਰ ਕੀਤਾ ਸੀ ਕਿ ਜਦੋਂ ਬਾਬਾ ਜੀ ਗਾਗਰ ਦੀ ਸੇਵਾ ਲੈ ਕੇ ਆਉਂਦੇ ਸੀ ਨਾ, ਉਦੋਂ ਬਾਬਾ ਜੀ ਦੇ ਨਾਲ ਕੋਈ ਨਹੀਂ ਹੁੰਦਾ ਸੀ। ਇੱਕ ਬਾਬਾ ਜੀ ਹੁੰਦੇ ਸੀ, ਇੱਕ ਬਾਬਾ ਜੀ ਦਾ ਬੇਟਾ ਤੇ ਇੱਕ ਉਹਨਾਂ ਦੀ ਫੈਮਿਲੀ, ਹੋਰ ਬਾਬਾ ਜੀ ਕੋਈ ਨਹੀਂ ਹੁੰਦਾ ਸੀ। ਉਦੋਂ ਇਹ ਕਿੱਥੇ ਗਏ ਸੀ? ਉਦੋਂ ਇਹ ਕਿੱਥੇ ਗਏ ਸੀ ਜਦੋਂ ਕਹਿੰਦੇ ਕਿ ਤੁਸੀਂ ਵੀਡੀਓ ਪਾਉਂਦੇ ਜਾਂ ਕਿੱਦਾਂ? ਅਸੀਂ ਜਦੋਂ ਵੀਡੀਓ ਪਾਉਣੀ ਸ਼ੁਰੂ ਕੀਤੀਆਂ, ਸਾਡੇ ਮਨ 'ਚ ਪਤਾ ਕੀ ਸੀ? ਸਾਡੇ ਮਨ 'ਚ ਇਹ ਜਿੱਦਾਂ ਹਜ਼ੂਰ ਸਾਹਿਬ ਸੰਗਤ ਜੁੜਦੀ ਹੈ ਨਾ, ਇੱਦਾਂ ਹੀ ਬਾਬਾ ਦੀਪ ਸਿੰਘ ਦਰ ਤੇ ਜਦੋਂ ਗਾਗਰ ਦੀ ਸੇਵਾ ਤੁਰਦੀ ਆ, ਸੰਗਤ ਨਾਮ ਜਪਦੀ ਆਵੇ, ਚੜ੍ਹਦੀ ਕਲਾ ਦਾ ਪ੍ਰਤੀਕ ਆ।
ਮੇਰੇ ਨਾਲ ਇਸ ਵਕਤ ਜਸਪ੍ਰੀਤ ਸਿੰਘ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਜਸਪ੍ਰੀਤ ਸਿੰਘ, ਜਦੋਂ ਤੁਸੀਂ ਜਾਂਦੇ ਹੋ ਅੰਦਰ, ਗੁਰਚੇਤ ਨੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਹਾਡੇ ਮੂੰਹ ਜਿਹੜੇ ਨੇ ਉਹ ਬੰਦ ਕਰਵਾ ਦਿੱਤੇ ਜਾਂਦੇ ਨੇ, ਜਦੋਂ ਵੀ ਤੁਸੀਂ ਕੋਈ ਜੈਕਾਰਾ ਲਾਉਣਾ ਹੁੰਦਾ ਤਾਂ ਰੋਕਿਆ ਜਾਂਦਾ ਤੁਹਾਨੂੰ। ਕੀ ਹੁੰਦਾ ਹੈ ਉਸ ਵੇਲੇ, ਕੌਣ ਤੁਹਾਨੂੰ ਰੋਕਦਾ ਹੈ ਜਾਂ ਕਿਸ ਬਾਬਤ ਰੋਕਿਆ ਜਾਂਦਾ ਹੈ, ਕਿਸ ਮਨਸ਼ਾ ਨਾਲ ਰੋਕਿਆ ਜਾਂਦਾ, ਉਹਦੇ ਬਾਰੇ ਦੱਸੋ।
ਸੇਵਾਦਾਰ ਕਹਿੰਦੇ ਮਤਲਬ ਤੁਸੀਂ ਮਤਲਬ ਜੈਕਾਰੇ ਨਹੀਂ ਲਾਉਣ ਆਉਂਦੇ, ਤੁਸੀਂ ਮਤਲਬ ਬਾਗੇ ਪਾੜਦੇ, ਮਤਲਬ ਸੰਘੇ ਪਾੜਨ ਆਉਂਦੇ, ਜੈਕਾਰੇ ਨਹੀਂ ਤੁਸੀਂ ਲਾਉਣ ਆਉਂਦੇ।
ਅੱਛਾ, ਇਹ ਸ਼ਬਦ ਬੋਲੇ ਜਾਂਦੇ ਉਹਨਾਂ ਵੱਲੋਂ, ਕੁਝ ਹੋਰ ਸ਼ਬਦਾਵਲੀ ਵੀ ਵਰਤੀ ਬੋਲੀ ਜਾਂਦੀ ਹੈ?
ਅਤੇ ਥੋੜ੍ਹੇ ਦਿਨ ਪਹਿਲਾਂ ਮਤਲਬ ਮੈਨੂੰ ਸੇਵਾਦਾਰ ਹੀ ਬਰਸੀ ਵਾਲਾ, ਉਹਨੇ ਮੈਨੂੰ ਕਿਹਾ ਸੀ ਮਤਲਬ ਤੂੰ ਹੀ ਬਾਣਾ ਕਿਉਂ ਪਾਇਆ, ਮਰਿਆਦਾ ਦੱਸ। ਮੈਂ ਕਿਹਾ ਤੁਸੀਂ ਮਤਲਬ ਤੁਸੀਂ ਅੰਮ੍ਰਿਤ ਛਕਿਆ, ਤੁਸੀਂ ਕੁੜਤਾ ਪਜਾਮਾ ਪਾਇਆ, ਤੁਹਾਨੂੰ ਮਰਿਆਦਾ ਜ਼ਿਆਦਾ ਪਤਾ ਹੋਣੀ ਚਾਹੀਦੀ। ਅਤੇ ਫਿਰ ਉਸ ਤੋਂ ਬਾਅਦ ਕਹਿੰਦੇ ਮਤਲਬ ਗਲਤ ਲੈਂਗੁਏਜ ਬੋਲੀ ਥੋੜ੍ਹੀ ਜਿਹੀ, ਮਤਲਬ ਕਈ ਮੁੰਡੇ ਮਤਲਬ ਬਾਣੇ ਪਾਉਂਦੇ ਆ ਤਾਂ ਤੁਹਾਨੂੰ ਮਾਇਆ 'ਤੇ ਨਹੀਂ ਚੜਾਵਾ 'ਤੇ ਨਹੀਂ ਚੜ੍ਹਨ ਲੱਗ ਪਿਆ। ਇਹ ਹਾਂਜੀ।
ਅੱਛਾ, ਇਹ ਚੀਜ਼ਾਂ ਕਹੀਆਂ ਗਈਆਂ। ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਉਹਨਾਂ ਨੂੰ ਬਾਣੇ ਦੀ ਮਰਿਆਦਾ ਨਹੀਂ ਪਤਾ ਕਿ ਇਹ ਕਿਉਂ ਪਾਇਆ ਜਾਂਦਾ।
ਉਹਦੇ 'ਚ ਬਾਬਾ ਜੀ ਮੈਂ ਇਸੇ ਗੱਲ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਨਹੀਂ ਮਰਿਆਦਾ ਪਤਾ ਨਾ ਤੇ ਅੰਦਰ ਕਿਸ ਜਦੋਂ ਤੁਸੀਂ ਹੁਣ ਤੁਹਾਨੂੰ ਜਦੋਂ ਅੰਮ੍ਰਿਤ ਛਕਾਇਆ ਨਾ, ਤੁਹਾਨੂੰ ਇੰਨਾ ਤੇ ਪਤਾ ਹੋਣਾ ਚਾਹੀਦਾ, ਤੁਹਾਨੂੰ 9 ਇੰਚੀ ਸ੍ਰੀ ਸਾਹਿਬ ਉਹਨਾਂ ਨੇ ਦੇ ਦਿੱਤੀ ਆ, ਤੁਸੀਂ ਅੰਮ੍ਰਿਤ ਛਕਿਆ ਜੋ ਫ੍ਰੀ ਵੇਖ ਕੇ ਤੁਰੇ ਜਾਂਦੇ ਰਹੇ, ਤੁਹਾਨੂੰ ਇਹ ਨਹੀਂ ਪਤਾ ਤੁਸੀਂ ਕੋਈ ਕਛਹਿਰੇ ਪਾਉਣੇ ਕਿ ਥੱਲੇ ਕੱਛੇ ਪਾਉਣੇ ਆ।
ਗੁਰਜੀਤ, ਇੱਕ ਸਵਾਲ ਹੋਰ ਆ, ਆਪਾਂ ਜਿਨ੍ਹਾਂ ਦੇ ਦਰ ਤੇ ਖੜੇ ਆ ਇਹ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਜੰਗਾਂ ਲੜੀਆਂ ਤੇ ਹੱਥ ਦੇ ਵਿੱਚ 18 ਸਿਰ ਦਾ ਖੰਡਾ ਫੜ ਕੇ ਖੱਬੇ ਹੱਥ ਸੀਸ ਤਲੀ ਧਰ ਕੇ ਮਾਝੇ ਦੇ ਜਰਨੈਲ ਯੋਧੇ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆ ਕੇ ਭੇਟ ਕਰ ਦਿੱਤਾ।
ਜੀ
ਤੇ ਇਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਨ੍ਹਾਂ ਦੇ ਦਰ ਤੇ ਅਸੀਂ ਖਲੋਤੇ ਆ ਉਹਨਾਂ ਨੇ ਕੁੜਤੇ ਪਜਾਮੇ ਨਹੀਂ, ਬਾਣੇ ਪਾਏ ਸੀਗੇ, ਦਮਾਲੇ ਸਜਾਏ ਸੀਗੇ। ਤਾਂ ਉਸ ਤਰੀਕੇ ਜੇਕਰ ਤਿਆਰ ਬਰ ਤਿਆਰ ਰਹਿਣਗੇ ਤਾਂ ਮੈਨੂੰ ਲੱਗਦਾ ਇੱਕ ਅਲੱਗ ਸੁੰਦਰ ਤਸਵੀਰ ਨਜ਼ਰ ਆਊ।
ਬਾਬਾ ਜੀ ਵੇਖੋ, ਤੁਸੀਂ ਕਹਿੰਦੇ ਨਾ ਤਿਆਰ ਬਰ ਤਿਆਰ, ਮੈਂ ਤੁਹਾਡੀ ਬਹੁਤ ਗੱਲ ਨਾਲ ਬਹੁਤ ਸਹਿਮਤ ਹਾਂ ਕਿ ਸਾਨੂੰ ਫੌਜ ਤਿਆਰ ਬਰ ਤਿਆਰ ਚਾਹੀਦੀ, ਪਰ ਸਾਨੂੰ ਫੌਜ ਇਹ ਨਹੀਂ ਚਾਹੀਦੀ ਕਿ ਕੁੜਤਾ ਮੈਂ ਪਾਇਆ ਆਣਾ, ਥੱਲੇ ਕੱਛੇ ਪੈਣੇ, 9 ਇੰਚੀ ਸ੍ਰੀ ਸਾਹਿਬਾ ਪਾਈਆਂ ਹੋਣੀਆਂ।
ਕੱਛੇ ਦੀ ਵੀ ਚਲੋ ਗੱਲ ਦੂਰ ਦੀ, ਹੁਣ ਮੈਨੂੰ ਲੱਗਦਾ ਕੁੜਤੇ ਦੇ ਨਾਲ ਤਾਂ ਪਜਾਮੀਆਂ ਚੱਲ ਪਈਆਂ ਇਹਨਾਂ ਦੀ।
ਬਾਬਾ ਜੀ ਪਾਉਂਦੇ ਆ, ਪਜਾਮੀਆਂ ਪਾਉਂਦੇ ਆ, ਜਦੋਂ ਗੇਟ ਅੰਦਰ ਵੜੋ ਆਪ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਸੰਗਤਾਂ ਨੂੰ ਐਂ ਦਬਕੇ ਮਾਰਨਗੇ ਜਿਵੇਂ ਇਹਨਾਂ ਤੋਂ ਵੱਡਾ ਕੋਈ ਗਿਆਨੀ ਨਹੀਂ।
ਜਿਹਦੇ ਹੁਣ ਅਸੀਂ ਅੰਦਰ ਵੜਦੇ ਆ, ਸਾਨੂੰ ਐ ਐ ਇੱਧਰੋਂ ਐ ਨੂੰ ਕਰ ਦਿੰਦੇ, ਇੱਧਰੋਂ ਐ ਨੂੰ ਕਰ ਦਿੰਦੇ ਆ ਤੇ ਆਪ ਗਾੜੀ ਐ ਖਲੋ ਜਾਂਦੇ ਆ। ਹੁਣ ਐਤਵਾਰ ਇੰਨੀ ਸੰਗਤ ਦੂਰੋਂ ਦੂਰੋਂ ਆਉਂਦੀ ਚੁਪਹਿਰਾ ਸਾਹਿਬ ਕਰਨ, ਠੀਕ ਆ, ਬੜੀ ਲੋਕਾਂ ਦੀ ਸ਼ਰਧਾ ਹੁੰਦੀਆਂ, ਪਰ ਜੇ ਹੁਣ ਮੰਨ ਲਓ ਜਿਹੜੀ ਸ਼ਰਧਾ ਲੱਗੀ ਸੰਗਤਾਂ ਮੱਥਾ ਟੇਕਣ ਆਈਆਂ, ਉਹਨਾਂ ਨੂੰ ਇਹ ਧੱਕੇ ਮਾਰੀ ਜਾਣਗੇ, ਦਬਕੇ ਮਾਰੀ ਜਾਣਗੇ। ਹੁਣ ਕਈ ਹੁਣ ਮੰਨ ਲਓ ਅੱਜ ਸ਼ਨੀਵਾਰ ਚੁਪਹਿਰਾ ਸਾਹਿਬ, ਹੁਣ ਅੰਦਰੇ ਸੰਗਤਾਂ ਪਾਠ ਕਰਦੀਆਂ ਪਈਆਂ, ਇਹ ਲੰਘਣ ਲੱਗਿਆਂ ਵੀ ਕਈ ਵੇਲੇ ਲੱਤ ਐਂ ਮਾਰ ਦਿੰਦੇ ਆ ਕੀ ਤੁਸੀਂ ਰਾਹ।
ਕਿਉਂ ਈਰਖਾ ਕਰਦੇ ਇਸ ਤਰੀਕੇ ਸੰਗਤ ਨਾਲ?
ਬਾਬਾ ਜੀ, ਈਰਖਾ ਇਹ ਕਰਨ ਲੱਗ ਪਿਆ ਕਿ ਜਿਹੜੇ ਸ਼ਹੀਦਾਂ ਸਿੰਘਾਂ ਦਾ ਦਰ ਬਾਬਾ ਦੀਪ ਸਿੰਘ ਦਾ ਇੰਨੀ ਕੁ ਚੜ੍ਹਦੀ ਕਲਾ ਪ੍ਰਤੀਕ ਹੋ ਗਿਆ। ਮਹਾਰਾਜ ਸੰਗਤਾਂ ਦੂਰੋਂ ਦੂਰੋਂ, ਮੈਂ ਨਾ ਕੈਨੇਡਾ, ਅਮਰੀਕਾ ਤੋਂ ਦੁਬਈ ਤੱਕ ਜਿਹੜੀਆਂ ਕਿ ਸੰਗਤਾਂ ਆਪ ਆਉਂਦੀਆਂ ਹਰ ਐਤਵਾਰ ਦੀ। ਬਾਬਾ ਜੀ, ਐਤਵਾਰ ਦੀ ਐਤਵਾਰ ਸੰਗਤ ਵੱਧਦੀ ਆ ਕਿ ਜੇ ਇੱਥੇ ਐਤਵਾਰ ਅੱਜ ਤੋਂ 5 ਸਾਲ ਪਹਿਲੇ 10,000 ਸੰਗਤ ਨਹੀਂ ਹੁੰਦੀ ਸੀ ਤੇ ਅੱਜ ਲੱਖਾਂ ਦੇ ਹਿਸਾਬ ਨਾਲ ਬਾਈ ਜਿੱਥੇ ਰੋਡ ਵੇਖੋ ਨਾ, ਇਧਰੋਂ ਚਾਰੇ ਬੰਨੇ ਰੋਡ, ਜਿੱਧਰ ਤੇ ਤੁਹਾਡੀ ਨਿਗਾਹ ਪਏਗੀ ਨਾ, ਜਿੱਦਾਂ ਕਹਿੰਦੇ ਤੁਹਾਡੀ ਜਿੱਥੇ ਤੱਕ ਨਿਗਾਹ ਪੈਂਦੀ ਆ, ਜਿੱਥੋਂ ਤੱਕ ਤੁਹਾਡੀ ਨਿਗਾਹ ਪਏਗੀ, ਸਵੇਰੇ 10 ਵਜੇ ਤੋਂ ਬਾਅਦ ਸੰਗਤ ਮੈਂ ਨਾ ਰੋਡਾਂ ਤੇ ਐ ਮਹਾਰਾਜ ਨੂੰ ਇੱਕ ਖੁਸ਼ੀਆਂ ਲੈਣ ਆਉਂਦੀ ਆ।
ਜਸਪ੍ਰੀਤ, ਤੁਸੀਂ ਇੱਕ ਆਫ the camera ਜ਼ਿਕਰ ਕਰ ਰਹੇ ਸੀ ਕਿ ਕਿਸੇ ਸੇਵਾਦਾਰ ਨੇ ਕੁਛ ਇੱਦਾਂ ਦਾ ਵੀ ਆਖਿਆ ਸੀ ਕਿ ਸੰਗਤ ਜ਼ਿਆਦਾ ਹੋ ਗਈ, ਨਹੀਂ ਸਾਂਭੀ ਜਾਂਦੀ, ਕੁਛ ਇੱਦਾਂ ਕੋਈ ਸ਼ਬਦ ਵਰਤੇ ਸੀਗੇ?
ਹਾਂਜੀ, ਉਹ ਕਹਿੰਦੇ ਮਤਲਬ ਦੋ ਸਿੰਘ ਹੀ ਮਤਲਬ ਮੱਥਾ ਟੇਕਣ ਆਏ ਸੀ, ਕਹਿੰਦੇ ਆਪਾਂ ਥੱਕ ਗਏ, ਰੈਸਟ ਕਰਨੀ ਆ। ਰੈਸਟ ਕਰਨ ਲੱਗੇ ਤੇ ਬਾਅਦ 'ਚ ਉਹਨਾਂ ਨੂੰ ਚਪੇੜਾਂ ਮਾਰ ਕੇ ਬਾਹਰ ਕੱਢਿਆ ਗਿਆ ਤੇ ਬਾਅਦ 'ਚੋਂ ਉਹਨਾਂ ਨੂੰ ਫਿਰ ਦਫ਼ਤਰ, ਉਹ ਜਿਹੜੇ ਦੋ ਸਿੰਘ ਸੀ ਉਹ ਦਫ਼ਤਰ ਗਏ ਤੇ ਉਸ ਤੋਂ ਬਾਅਦ ਉਹ ਕਹਿੰਦੇ ਸੰਗਤ ਅੱਗੇ ਮਤਲਬ ਕਾਫੀ ਜੋ ਹੋ ਗਈ ਹੈ, ਮਤਲਬ ਸਾਡੇ ਕੋਲ ਅੱਗੇ ਨਹੀਂ ਸਾਂਭੀ ਜਾਂਦੀ, ਤੁਸੀਂ ਇੱਥੇ ਲੰਮੇ ਪੈਣ ਆ ਗਏ ਜੇ।
ਅੱਛਾ, ਇੱਦਾਂ ਦਾ ਕਿਹਾ ਗਿਆ ਹੈ।
ਹਾਂਜੀ। ਹਾਂਜੀ।
ਇੱਦਾਂ ਦੇ ਬਾਬਾ ਜੀ ਬੜੇ ਬਲੇਮ ਲੱਗਦੇ ਆ। ਹੁਣ ਜਿਹੜੇ ਅੰਦਰ ਸੇਵਾ ਕਰਦੇ ਆ ਉਹਨਾਂ ਨੂੰ ਚਾਹੀਦਾ ਕਿ ਜਿਹੜੀ ਇੰਨੀ ਦੂਰੋਂ ਸੰਗਤ ਆਉਂਦੀ ਆ, ਸਾਨੂੰ ਪਤਾ ਕੀ ਆ, ਟਾਰਗੇਟ ਕਿਹਨੂੰ ਕੀਤਾ ਜਾਂਦਾ? ਟਾਰਗੇਟ ਆ ਬਾਣੇ ਨੂੰ ਕੀਤਾ ਜਾਂਦਾ ਇਹਦੇ ਕਿ ਜਿਹੜੇ ਬਾਣੇ ਦੇ ਸਿੰਘ ਆ, ਦਮਾਲੇ ਚੁੱਭਦੇ ਆ ਇਹਨਾਂ ਨੂੰ, ਪੱਗਾਂ ਨਹੀਂ ਚੁੱਭਦੇ, ਪੱਗਾਂ ਜਿਹੜੇ ਸਿਰ ਫਸਾਏ ਉਹ ਨਹੀਂ ਚੁੱਭਦੇ ਆ, ਦਮਾਲੇ ਚੁੱਭਦੇ ਆ, ਬਾਣੇ ਚੁੱਭਦੇ ਆ।
ਦਮਾਲੇ ਚੁੱਕਦੇ ਇਹਨਾਂ ਨੂੰ।
ਇਹ ਜਦੋਂ ਇਹਨਾਂ ਨੂੰ ਬੜੀ ਵਾਰ ਅਸੀਂ ਚਲੋ ਸਾਨੂੰ ਇਹਨਾਂ ਨੇ ਬੜੀ ਵਾਰ ਟੋਕਿਆ ਕਿ ਜੈਕਾਰੇ ਨਹੀਂ, ਅਸੀਂ ਹੱਥ ਜੋੜ ਦਿੰਦੇ ਆ, ਚਲੋ ਕੋਈ ਗੱਲ ਨਹੀਂ, ਅਸੀਂ ਬਾਰ-ਬਾਰ ਬਾਬਾ ਜੀ, ਪਰ
ਕੀ ਤੁਹਾਡੇ ਨਾ ਜੈਕਾਰੇ ਲਾਉਣ ਤੋਂ ਬਾਅਦ ਉੱਥੇ ਕੁਝ ਫਰਕ ਪਿਆ, ਉੱਥੇ ਕੁਝ ਅਸਰ ਹੋਇਆ?
ਬਾਬਾ ਜੀ ਕੋਈ ਫਰਕ ਨਹੀਂ ਪਿਆ। ਮੈਂ ਤਾਂ ਕਹਿੰਦਾ ਜੇ ਫਰਕ ਪਿਆ ਹੁੰਦਾ, ਜਿਹੜੇ ਅੰਦਰ ਵੀਡੀਓ ਬਣਾਉਂਦੇ ਆ ਉਹਨਾਂ ਫਰਕ ਪੈਣਾ, ਉਹ ਸਗੋਂ ਡਬਲ ਬਣਾਉਂਦੇ ਆ। ਰੋਡਾਂ ਤੁਸੀਂ ਅੱਜ ਤੋਂ ਤੁਸੀਂ ਵੇਖ ਲਿਓ, ਅਸੀਂ ਨਹੀਂ ਵੀਡੀਓ ਬਣਾਵਾਂਗੇ।
ਗੱਲ ਇਹ ਹੈਗੀ ਹੈ ਕਿ ਗੁਰਚੇਤ ਵੀਡੀਓ ਨਾ ਬਣਾਵੇ, ਵੀਡੀਓ ਅਸੀਂ ਬਣਾ ਕੇ ਪਾਈਏ।
ਮੰਨ ਲਓ ਮੈਂ ਕਹਿੰਦਾ ਕਿ ਜੇ ਗੁਰਚੇਤ ਆਪਣੇ ਚੈਨਲ ਤੇ ਨਾ ਪਾਵੇ ਤੇ ਕਾਫੀ ਸੰਗਤਾਂ ਦੇ ਬੜਾ ਮੈਨੂੰ ਫੋਨ ਲਾ ਲਾ ਮੈਨੂੰ ਸਗੋਂ ਕਹਿੰਦੇ ਆ ਕਿ ਬਾਬਾ ਜੀ ਤੁਸੀਂ ਪਾਓ, ਜੇ ਤੁਹਾਨੂੰ ਕੋਈ ਫੰਡਿੰਗ ਦੀ ਗੱਲ ਕਹਿੰਦੇ ਨਾ, ਮੈਨੂੰ ਸਗੋਂ ਲੋਕੀ ਕਹਿੰਦੇ ਆ ਕਿ ਬਾਬਾ ਜੀ ਜੇ ਤੁਹਾਨੂੰ ਕੋਈ ਸੇਵਾ ਦੀ ਲੋੜ ਤਾਂ ਦੱਸੋ, ਪਰ ਆਪਾਂ ਹੱਥ ਜੋੜ ਦਿੰਦੇ ਹਾਂ ਕਿ ਸਾਨੂੰ ਕੋਈ ਸੇਵਾ ਦੀ ਨਹੀਂ ਲੋੜ, ਸਗੋਂ ਜੇ ਅਸੀਂ ਮਹਾਰਾਜ ਨਾਲ ਤੰਦਰੁਸਤ ਬਖਸ਼ੀ ਹੋਵੇ ਤਾਂ ਅਸੀਂ ਰੋਜ਼ ਸੇਵਾ ਲਾਈਏ। ਸਾਨੂੰ ਸੇਵਾ ਤੋਂ ਵੀ ਡੱਕਿਆ ਜਾਂਦਾ, ਕਹਿੰਦੇ ਕਿ।
ਇਹ ਵੀ ਇੱਕ ਸਿਫਤ ਆ। ਜੇ ਫੰਡਿੰਗ ਦੀ ਗੱਲ ਹੋਵੇ ਤਾਂ ਅੱਜ ਇਹ ਗੁਰਚੇਤ ਸਿੰਘ ਇਹ ਕੰਮ ਜੋ ਤੁਸੀਂ ਦੇਖ ਰਹੇ ਹੋ ਇਸ ਦੀ ਕਿਰਤ ਨਾ ਕਰਦੇ ਹੋਣ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ। ਜੇ ਇਸ ਸਿੰਘ ਨੂੰ ਫੰਡਿੰਗ ਆਉਂਦੀ ਹੋਵੇ ਨਾ ਤੇ ਇਹ ਕਿਰਤ ਨਾ ਕਰਦਾ ਹੋਵੇ ਸਿੰਘ, ਤਾਂ ਮੈਨੂੰ ਲੱਗਦਾ ਕਿਸ ਤਰੀਕੇ ਇਹ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਨੇ, ਇਹ ਆਪਣਾ ਜੋ ਕਹਿ ਲਈਏ ਕਿ ਆਪਣੀ ਇੱਕ ਨਵੀਂ ਰਵਾਇਤ ਕਹਿ ਲਈਏ ਸ਼ੁਰੂ ਕੀਤੀ ਹੈ।
ਉਹ ਚੀਜ਼ ਉਹ ਵੀ ਕਹਿੰਦੇ ਆ ਕਿ ਮੰਨ ਲਓ ਹੁਣ ਮੈਨੂੰ ਥੋੜਾ ਚਿਰ ਪਹਿਲਾਂ ਮੈਂ ਬਾਹਰ ਕਾਰਡ ਦਿੰਦਾ ਸੀ, ਇਹਨਾਂ ਨੇ ਬਾਬਾ ਜੀ ਜਦੋਂ ਕਾਰਡ ਲਾਉਣ ਤੋਂ ਪਹਿਲਾਂ ਮੈਂ ਸਟਾਰਟਿੰਗ ਕੀਤੀ ਸੀ ਨਾ ਵੀਡੀਓ, ਇਹਨਾਂ ਨੇ ਉਦੋਂ ਵੀ ਮੈਨੂੰ ਬੜਾ ਕਦੀ ਇਹਨਾਂ ਨੇ ਅਮਨਦੀਪ ਮੈਡਮ ਹੋ ਗਏ, ਮੈਂ ਉਹਨਾਂ ਦਾ ਵੀ ਜ਼ਿਕਰ ਕਰਾਂਗਾ। ਉਹਨਾਂ ਨੇ ਜਿਹੜੀਆਂ ਬਾਹਰ ਰੇਹੜੀਆਂ ਲੱਗੀਆਂ ਹੁੰਦੀਆਂ, ਭਈਆਂ ਦੀਆਂ ਰੇਹੜੀਆਂ ਕਿਸੇ ਨੇ ਨਹੀਂ ਚੁਕਾਉਣੀਆਂ, ਨਾ ਕਿਸੇ ਦੀ ਰੇਹੜੀ ਨੂੰ ਹੱਥ ਲਾਉਣਾ। ਸਾਡੀਆਂ ਤੋਂ ਬਾਹਰ ਨਿੱਕੇ ਨਿੱਕੇ ਟੇਬਲ ਲੱਗਣੇ, ਉਹ ਵੀ ਚੁੱਕ ਚੁੱਕ ਐਂ ਮਾਰਨੇ। ਤੇ ਬਾਬਾ ਜੀ ਮਿਹਨਤ ਕਰਨ ਲੱਗਾ ਨੂੰ ਇੰਨਾ ਕੁ ਇਹਨਾਂ ਨੇ ਡੱਕਿਆ, ਅਸੀਂ ਉਦੋਂ ਵੀ ਚਲੋ ਉਦੋਂ ਵੀ ਹਾਂ ਹੱਥ ਹੀ ਜੋੜਦੇ।
ਚਲੋ baba deep singh ji ਦੀ ਕਿਰਪਾ, ਅੱਜ ਤੁਹਾਡੀ ਦੁਕਾਨ ਆ, ਤੁਸੀਂ ਅੱਜ ਸ਼ਸਤਰ ਜਿਹੜੀ ਆ ਉਹ ਦਿੰਦੇ ਹੋ ਸਿੰਘਾਂ ਨੂੰ, ਕਿਰਤ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ ਮੈਂ ਕਹਿੰਦਾ। ਤਾਂ ਕੀ ਮੈਨੂੰ ਲੱਗਦਾ ਹੈ ਕਿ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਇਸ ਬਾਬਤ, ਜਾਂ ਜਿਸ ਤਰੀਕੇ ਤੁਹਾਨੂੰ ਦੱਬਿਆ ਜਾਂਦਾ ਜੈਕਾਰੇ ਲਾਉਣ ਨੂੰ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤੇ ਬਾਬਾ ਜੀ ਇਹੋ ਗੱਲ ਕਵਾਂਗੇ, ਸਾਰੇ ਸਿੰਘ ਤਿਆਰ ਬਰ ਤਿਆਰ ਰਹੋ। ਜਿੱਥੋਂ ਜੈਕਾਰੇ ਲਾਉਣ ਤੋਂ ਮਨਾ ਕੀਤਾ ਇਹਨਾਂ ਤੋਂ ਦੱਬ ਕੇ ਜੈਕਾਰੇ ਲਾਇਆ ਕਰੋ, ਕਿਉਂਕਿ ਇਹਨਾਂ ਨੂੰ ਪਤਾ ਲੱਗੇ ਕਿ ਜੈਕਾਰੇ ਦੀ ਜਿਹੜੀ ਪ੍ਰਤੀਕ ਆ, ਚੜ੍ਹਦੀ ਕਲਾ ਦਾ ਪ੍ਰਤੀਕ ਆ। ਜੇ ਹੁਣ ਵੀ ਜੈਕਾਰਾ ਲੱਗੇਗਾ ਤੇ ਇਹਨਾਂ ਨੂੰ ਘਰੇ ਬੈਠਣ ਨੂੰ ਗਸ਼ ਪੈਣੀ ਆ, ਤੇ ਉਹ ਹੁਣ ਵੀ ਲੱਗੇਗਾ ਜੈਕਾਰਾ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਜਿਹੜੀ ਦੀ ਆਵਾਜ਼ ਸੁਣਦੇ ਪਏ ਨਾ, ਇਹੋ ਜਾ ਕੇ ਉਹਨਾਂ ਨੂੰ ਐ ਨਾ ਕੰਬਣਾ ਬਸ।
ਇਹ ਆਵਾਜ਼ ਨੂੰ ਕਹਿ ਦਿੰਦੇ ਆ ਕਿ ਤੁਸੀਂ ਸੰਘੇ ਪਾੜਨ ਆਏ ਹੋ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜੋ ਅਜਿਹੀ ਸ਼ਬਦਾਵਲੀ ਵਰਤਦੇ ਨੇ। ਤਾਂ ਮੈਨੂੰ ਲੱਗਦਾ ਕਿ ਜਿਹੜੇ ਲੋਕ ਇਹਨਾਂ ਤੇ ਸਵਾਲ ਖੜੇ ਕਰਦੇ ਨੇ ਕਿ ਤੁਸੀਂ ਇਹ ਬਾਣਾ ਪੈਸੇ ਠੱਗਣ ਨੂੰ ਪਾਇਆ, ਤਾਂ ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ। ਗੁਰਬਾਣੀ ਦੀ ਪੰਕਤੀਆਂ ਦੀ ਗੱਲ ਕਰ ਲਾਂ ਤਾਂ ਉਸ ਦੇ ਵਿੱਚ ਵੀ ਜ਼ਿਕਰ ਹੁੰਦਾ ਹੈ, ਹਮ ਨਹੀਂ ਚੰਗੇ ਬੁਰਾ ਨਾ ਕੋਈ। ਤਾਂ ਇਹ ਲੋਕ ਜੇਕਰ ਇੱਦਾਂ ਦੀਆਂ ਗੱਲਾਂ ਕਰਦੇ ਨੇ ਤਾਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਕਹੇ ਹੋਏ ਰਾਹ ਤੇ ਨਹੀਂ ਚੱਲ ਰਹੇ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੁੰਦੀ ਹੈ, ਬਾਅਦ ਚੋਂ ਕਿਸੇ ਨੂੰ ਹੋਰ ਨਿੰਦਣ ਤੋਂ ਪਹਿਲਾਂ ਆਪਣੇ ਅੰਦਰ ਇੱਕ ਵਾਰ ਝਾਤ ਮਾਰਿਆ ਕਰੋ। ਸੋ ਗਾਗਰ ਦੀ ਸੇਵਾ ਜਦੋਂ ਅੰਮ੍ਰਿਤ ਵੇਲੇ ਹੁੰਦੀ ਆ, ਇਹ ਸਿੰਘ ਉੱਥੇ ਪਹੁੰਚਦੇ ਨੇ, ਚੜ੍ਹਦੀ ਕਲਾ ਦਾ ਪ੍ਰਤੀਕ ਸਾਡਾ ਜਿਹੜਾ ਜੈਕਾਰਾ ਆ ਉਹ ਲਗਾਉਂਦੇ ਨੇ, ਪਰ ਉੱਥੋਂ ਦੇ ਜਿਹੜੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ। ਤਾਂ ਮੈਨੂੰ ਲੱਗਦਾ ਜੇਕਰ ਉੱਥੇ ਇਸੇ ਤਰੀਕੇ ਨਾਲ ਬਾਣੇ ਵਾਲਿਆਂ ਦੇ ਪਹਿਰੇ ਹੋਣ, ਫਰਲੇ ਵਾਲੇ ਦਮਾਲੇ ਬੰਨੇ ਹੋਣ, ਤਾਂ ਉਸੇ ਤਰੀਕੇ ਨਾਲ ਚੜ੍ਹਦੀ ਕਲਾ ਦਾ ਇੱਕ ਪ੍ਰਤੀਕ, ਇੱਕ ਚੰਗੀ ਤਸਵੀਰ ਉਹ ਵੀ ਸਾਹਮਣੇ ਆਏਗੀ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, amritsar.